ਭਾਜੀ, ਕਿੱਥੇ ਰਹਿੰਦੇ ਹੋ?
ਮੇਰੇ ਕੋਲ ਗੱਲ ਤਾਂ ਸੁਣੋ ਨਾ ਮੈਂ।
ਭਾਜੀ, ਕਿੱਥੇ ਰਹਿੰਦੇ ਹੋ? ਰੁਮਾਲ ਲਾ ਲਓ।
ਕੀ ਫਾਇਦਾ ਜਦ ਮੈਂ ਕਹਿੰਦਾ ਕਿ ਖੁਦ ਭਾਜੀ ਨਹੀਂ ਹੋ ਕੋਈ।
ਭਾਜੀ, ਰੁਮਾਲ ਲਾ ਲਓ। ਅੱਛਾ, ਸਾਨੂੰ ਲੱਗ ਰਿਹਾ ਯਾਰ ਅਸੀਂ ਨੌਂ ਤੋਂ ਪੰਜ ਦਫ਼ਤਰ ਕੰਮ ਕਰਦੇ ਹਾਂ, ਤੁਹਾਡੇ ਵਰਗੇ ਬੇਵਕੂਫਾਂ ਲਈ ਅਸੀਂ ਇੱਥੇ ਖੜੇ ਹਾਂ ਰਾਤ ਨੂੰ, ਜਿਹੜੇ ਅਸੀਂ ਰੋਜ਼ ਇੱਥੇ ਤੇ ਦੂਜੇ ਦਿਨ ਸਫਾਈ ਕਰਾਉਂਦੇ ਆ, ਆ ਤੁਹਾਡੇ ਵਰਗੇ ਗੰਦ ਪਾ ਕੇ ਜਾਂਦੇ ਆ ਇੱਥੇ। ਆਰਸੀ ਦਿਓ।
ਆਰਸੀ ਦਿਓ, ਚੱਲੇ ਕਿੱਥੇ ਹੋ?
ਆਰਸੀ ਇਹਦੀ ਹੈ ਨਹੀਂ।
ਗੱਡੀ ਬੰਦ ਹੈ ਜੀ।
ਲਾਇਸੈਂਸ ਹੋਊਗਾ।
ਲਿਆਓ ਚਲਾਨ ਬੁੱਕ ਜੀ।
ਹੈ ਨਹੀਂ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਤੁਸੀਂ ਵੀਡੀਓ ਵਿਚਲਾ ਕਲਿੱਪ ਦੇਖ ਸੁਣ ਹੀ ਲਿਆ ਹੋਵੇਗਾ ਕਿ ਇੱਕ ਸਰਦਾਰ ਜੀ ਨੂੰ ਕਿਵੇਂ ਟਾਰਗੇਟ ਕੀਤਾ ਜਾ ਰਿਹਾ ਹੈ, ਉਸ ਨੂੰ ਬੇਵਕੂਫ ਕਹਿ ਕੇ ਪੁਕਾਰਿਆ ਜਾ ਰਿਹਾ ਹੈ। ਇਹ ਜਿਹੜਾ ਟਾਰਗੇਟ ਕਰਨ ਵਾਲਾ ਅਧਿਕਾਰੀ ਹੈ, ਇਹ ਨਗਰ ਨਿਗਮ ਦਾ ਅਧਿਕਾਰੀ ਹੈ ਤੇ ਉਸ ਨੂੰ ਸਿੱਧਾ ਹੀ ਕਹਿ ਰਿਹਾ ਹੈ ਕਿ ਅਸੀਂ ਤੁਹਾਡੇ ਬੇਵਕੂਫਾਂ ਦੇ ਕਾਰਨ ਅੱਧੀ ਰਾਤ ਨੂੰ ਡਿਊਟੀ ਕਰ ਰਹੇ ਹਾਂ, ਜਦੋਂ ਕਿ ਇਹ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਦੇ ਲਈ ਉਲਟਾ ਲੋਕਾਂ ਤੇ ਰੋਹ ਪਾ ਰਿਹਾ ਹੈ ਤੇ ਲੋਕਾਂ ਨੂੰ ਬੇਵਕੂਫ ਦੱਸ ਰਿਹਾ ਹੈ। ਦੋਸਤੋ, ਇਸ ਗੱਲ ਤੋਂ ਤੁਸੀਂ ਵੀ ਸਾਰੇ ਹੀ ਜਾਣੂ ਹੋਵੋਗੇ ਕਿ ਨਗਰ ਕੌਂਸਲ ਜਾਂ ਨਗਰ ਨਿਗਮ ਅਧਿਕਾਰੀਆਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਕਰਮੀਆਂ ਦੇ ਕੋਲੋਂ ਜਿਹੜਾ ਘਰਾਂ ਦੇ ਬਾਹਰ ਪਿਆ ਕੂੜਾ ਜਾਂ ਡਸਟਬਿਨਾਂ ਦੇ ਵਿੱਚ ਪਿਆ ਕੂੜਾ ਚੁਕਵਾ ਕੇ ਕਿਸੇ ਯੋਗ ਜਗ੍ਹਾ ਤੇ ਸੁਟਵਾ ਦਿੰਦੇ ਹੈ, ਪਰ ਇਹ ਅਧਿਕਾਰੀ ਆਪਣੀਆਂ ਗਲਤੀਆਂ ਤੇ ਪਰਦਾ ਪਾਉਂਦਾ ਹੋਇਆ ਉਲਟਾ ਲੋਕਾਂ ਤੇ ਰੋਹ ਪਾ ਰਿਹਾ ਹੈ ਕਿ ਅਸੀਂ ਤੁਹਾਡੇ ਕਰਕੇ ਡਿਊਟੀ ਨਿਭਾ ਰਹੇ ਹਾਂ। ਦੋਸਤੋ, ਤੁਸੀਂ ਅਕਸਰ ਹੀ ਦੇਖਦੇ ਹੋ ਕਿ ਜਿਹੜੇ ਪਗੜੀਧਾਰੀ ਲੋਕ ਹੁੰਦੇ ਹੈ, ਦਸਤਾਰਧਾਰੀ ਲੋਕ ਹੁੰਦੇ ਹੈ, ਇਹਨਾਂ ਨੂੰ ਜਿਹੜੇ ਵੀ ਘੋਨੇ ਮੋਨੇ ਅਧਿਕਾਰੀ ਹੁੰਦੇ ਹੈ, ਬੜੇ ਰੋਹਬ ਦੇ ਨਾਲ ਤੇ ਬੜੇ ਹੀ ਹੋਰ ਹੀ ਤੌਰ ਤਰੀਕਿਆਂ ਦੇ ਨਾਲ ਇਹਨਾਂ ਨੂੰ ਟਾਰਗੇਟ ਕਰਦੇ ਹੈ, ਜਿਵੇਂ ਇਹ ਅਧਿਕਾਰੀ ਕਰ ਰਿਹਾ ਹੈ। ਹੋ ਸਕਦਾ ਹੈ ਕਿ ਇਹ ਵੀਰ ਨੇ ਦਸਤਾਰ ਨਾ ਸਜਾਈ ਹੁੰਦੀ ਤਾਂ ਇਸ ਨੂੰ ਟਾਰਗੇਟ ਨਾ ਕੀਤਾ ਜਾਂਦਾ, ਕਿਉਂਕਿ ਉਸ ਨੇ ਆਪਣੀ ਕਮਿਊਨਿਟੀ ਦਾ ਸਮਝ ਕੇ ਹੀ ਸ਼ਾਇਦ ਮੁਆਫ ਕਰ ਦੇਣਾ ਸੀ। ਇਸ ਜਗ੍ਹਾ ਤੇ ਸਰਦਾਰ ਜੀ ਨੇ ਆਪਣੀ ਗਲਤੀ ਵੀ ਮੰਨੀ ਹੈ, ਪਰ ਉਸ ਨੇ ਉਸ ਦੀ ਗਲਤੀ ਨੂੰ ਸਵ ਨਾ ਸਵੀਕਾਰਦੇ ਹੋਏ ਉਸ ਤੇ ਹੋਰ ਜ਼ਿਆਦਾ ਰੋਹ ਪਾਇਆ, ਜਦੋਂ ਕਿ ਉਸ ਦਾ ਫਰਜ਼ ਬਣਦਾ ਸੀ ਉਸ ਦਾ ਚਲਾਨ ਕਰ ਸਕਦਾ ਸੀ, ਉਸ ਨੂੰ ਕੋਈ ਜੁਰਮਾਨਾ ਕਰ ਸਕਦਾ ਸੀ। ਉਹ ਵੀ ਤਾਂ ਕਰ ਸਕਦਾ ਸੀ ਜੇਕਰ ਇਹ ਫਰਜ਼ ਨਗਰ ਨਿਗਮ ਦਾ ਆਪਣਾ ਨਹੀਂ ਹੈਗਾ ਤਾਂ। ਦੂਸਰੇ ਪਾਸੇ ਉਸ ਨੂੰ ਇਹ ਕਹਿ ਰਿਹਾ ਕਿ ਜੇਕਰ ਤੂੰ ਦਸਤਾਰ ਨਾ ਸਜਾਈ ਹੁੰਦੀ ਤਾਂ ਵਗੈਰਾ ਵਗੈਰਾ। ਅੱਗੇ ਵੀ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਓ ਜੀ। ਇੱਕ ਪਾਸੇ ਉਹ ਕਹਿ ਰਿਹਾ ਕਿ ਅਸੀਂ ਇਸ ਕੂੜੇ ਦੇ ਕਾਰਨ ਅੱਧੀ ਰਾਤ ਨੂੰ ਡਿਊਟੀ ਨਿਭਾ ਰਹੇ ਹਾਂ ਤੇ ਦੂਸਰੇ ਪਾਸੇ ਉਸ ਦੇ ਕੋਲੋਂ ਵਹੀਕਲਾਂ ਦੇ ਕਾਗਜ਼ ਵੀ ਪੁੱਛ ਰਿਹਾ ਹੈ, ਜਦੋਂ ਕਿ ਇਹ ਫਰਜ਼ ਸਾਰਾ ਪੰਜਾਬ ਪੁਲਿਸ ਦਾ ਹੈ, ਨਾ ਕਿ ਨਗਰ ਨਿਗਮ ਅਧਿਕਾਰੀਆਂ ਦਾ ਹੁੰਦਾ ਹੈ ਕਿ ਉਹ ਲੋਕਾਂ ਨੂੰ ਕਾਗਜ਼ਾਤ ਪੁੱਛ ਕੇ ਟਾਰਗੇਟ ਕਰਨ। ਹੁਣ ਤੁਸੀਂ ਆਪ ਹੀ ਸੋਚੋ ਕਿ ਜੇਕਰ ਆਪਾਂ ਨੂੰ ਘਰ ਤੋਂ ਕੂੜਾ ਸਿੱਟਣ ਜਾਣ ਦੇ ਵਾਸਤੇ ਹੀ ਸਾਨੂੰ ਕਾਗਜ਼ਾਂ ਦਾ ਬੈਗ ਚੱਕਣਾ ਪਵੇਗਾ, ਸਾਨੂੰ ਆਪਣਾ ਡਰਾਈਵਿੰਗ ਲਾਇਸੈਂਸ, ਆਰਸੀ, ਪੋਲਿਊਸ਼ਨ ਵਗੈਰਾ ਚੱਕਣੇ ਪੈਣਗੇ, ਤਾਂ ਤੁਸੀਂ ਆਪ ਹੀ ਸੋਚੋ ਕਿ ਗੱਲ ਹਜਮ ਹੋਣ ਵਾਲੀ ਨਹੀਂ। ਇੱਥੇ ਇੱਕ ਗੱਲ ਇਹ ਵੀ ਦੱਸਣੀ ਯੋਗ ਹੈ ਕਿ ਇਸ ਸਰਦਾਰ ਜੀ ਨੇ ਆਪਣਾ ਫੇਸ ਰੁਮਾਲ ਦੇ ਨਾਲ ਢੱਕਿਆ ਹੋਇਆ ਸੀ। ਹੋ ਸਕਦਾ ਹੈ ਪੋਲਿਊਸ਼ਨ ਦੇ ਕਾਰਨ ਢੱਕਿਆ ਹੋਵੇ ਜਾਂ ਉਸ ਨੂੰ ਕੋਈ ਹੋਰ ਕੋਲਡ ਵਗੈਰਾ ਦੀ ਕੋਈ ਸਮੱਸਿਆ ਹੋਵੇ।
ਪਰ ਕਿਸੇ ਨੂੰ ਜਬਰਨ ਬੇਨਕਾਬ ਕਰਨਾ, ਉਸ ਨੂੰ ਵੀਡੀਓ ਦੇ ਵਿੱਚ ਲੈ ਕੇ ਆਉਣਾ, ਸਮਾਜ ਦੇ ਵਿੱਚ ਉਸ ਨੂੰ ਭੰਡਣਾ, ਇਹ ਗੱਲ ਜਾਇਜ਼ ਨਹੀਂ। ਤੁਸੀਂ ਆਮ ਹੀ ਦੇਖਿਆ ਹੋਵੇਗਾ ਕਿ ਪੁਲਿਸ ਮੁਲਾਜ਼ਮ ਕਿਸੇ ਵੀ ਦੋਸ਼ੀ ਨੂੰ ਫੜਦੇ ਹੈ ਜਾਂ ਉਸ ਦੀ ਵੀਡੀਓ ਵਾਇਰਲ ਕਰਦੇ ਹੈ, ਅਖਬਾਰ ਦੇ ਵਿੱਚ ਉਸ ਦੀ ਫੋਟੋ ਦਿੰਦੇ ਹੈ, ਤਾਂ ਉਸ ਦਾ ਫੇਸ ਪਹਿਲਾਂ ਢੱਕਿਆ ਜਾਂਦਾ ਹੈ ਤਾਂ ਕਿ ਕੱਲ੍ਹ ਨੂੰ ਕਿਤੇ ਇਹ ਬਰੀ ਹੋ ਕੇ ਸਾਡੇ 'ਤੇ ਹੀ ਮੁਕੱਦਮਾ ਨਾ ਕਰ ਦੇਵੇ ਕਿ ਮੇਰੀ ਇਹਨਾਂ ਨੇ ਬੇਦੋਸ਼ੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਮਾਜ ਦੇ ਵਿੱਚ ਮਾਣਹਾਨੀ ਕੀਤੀ ਹੈ। ਉਸ ਨੂੰ ਮਾਣਹਾਨੀ ਦਾ ਕੇਸ ਕਰਨ ਦਾ ਪੂਰਾ ਅਧਿਕਾਰ ਹੁੰਦਾ ਹੈ ਜੇਕਰ ਉਹ ਅਦਾਲਤ ਦੇ ਰਾਹੀਂ ਬਰੀ ਹੋ ਜਾਂਦਾ ਹੈ। ਤੇ ਇਸ ਅਧਿਕਾਰੀ ਨੂੰ ਕਿਸ ਨੇ ਇੰਨਾ ਵੱਡਾ ਹੱਕ ਦੇ ਦਿੱਤਾ ਕਿ ਕਿਸੇ ਨੂੰ ਬੇਨਕਾਬ ਕਰੇ ਤੇ ਬਿਨਾਂ ਦੋਸ਼ ਹੁੰਦੇ ਹੋਏ ਇੱਕ ਕੂੜੇ ਦੇ ਲਿਫਾਫੇ ਦੇ ਕਾਰਨ ਹੀ ਉਸ ਦੀ ਵੀਡੀਓ ਬਣਾਵੇ, ਵੀਡੀਓ ਵੀ ਉਸ ਦੀ ਬਿਨਾਂ ਮਨਜ਼ੂਰੀ ਤੋਂ ਬਣਾ ਕੇ ਤੇ ਉਸ ਨੂੰ ਸਮਾਜ ਦੇ ਵਿੱਚ ਭੰਡ ਦੇਵੇ। ਇਹ ਗੱਲ ਤੁਸੀਂ ਆਪ ਹੀ ਸੋਚੋ ਕਿ ਬਹੁਤ ਵੱਡੀ ਹੈ ਜਾਂ ਫਿਰ ਬਹੁਤ ਛੋਟੀ ਹੈ। ਅਗਰ ਇਸ ਅਧਿਕਾਰੀ ਸਾਹਿਬ ਦਾ ਕਿਸੇ ਦੇ ਕੋਲੋਂ ਦਫ਼ਤਰ ਦਾ ਨੰਬਰ, ਮੋਬਾਈਲ ਨੰਬਰ ਨਾ ਪਤਾ ਹੋਵੇ ਤਾਂ ਮੇਰੇ WhatsApp number ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸੱਠ ਪੈਂਹਠ 'ਤੇ ਨੰਬਰ ਜ਼ਰੂਰ ਸਾਂਝਾ ਕਰਿਓ ਤਾਂ ਕਿ ਆਪਾਂ ਇਹਨਾਂ ਦੇ ਕੋਲੋਂ ਪੁੱਛ ਸਕੀਏ ਕਿ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰੀਦਾ ਹੈ। ਬਿਨਾਂ ਕਿਸੇ ਦੀ ਮਨਜ਼ੂਰੀ ਦੇ ਕਿਸੇ ਨੂੰ ਬੇਨਕਾਬ ਕਰਕੇ ਵੀਡੀਓ ਸਾਂਝਾ ਕਰਨ ਦਾ ਅਧਿਕਾਰ ਇਹਨਾਂ ਨੂੰ ਕਿਸ ਨੇ ਦਿੱਤਾ ਹੈ ਤੇ ਉਸ ਦਾ ਇੰਨਾ ਕਿੰਨਾ ਕੁ ਵੱਡਾ ਜੁਰਮ ਸੀ ਜਿਹੜਾ ਉਸ ਨੂੰ ਟਾਰਗੇਟ ਹੋਣਾ ਪਿਆ ਤੇ ਸਮਾਜ ਦੇ ਵਿੱਚ ਉਸ ਦੀ ਵੀਡੀਓ ਨੂੰ ਸਾਂਝਾ ਕਰਨਾ ਇਹਨਾਂ ਦੀ ਮਜਬੂਰੀ ਬਣੀ। ਇਹ ਆਪਾਂ ਇਹਨਾਂ ਦੇ ਕੋਲੋਂ ਜ਼ਰੂਰ ਪੁੱਛਾਂਗੇ ਕਿ ਇਹ ਦੋਸ਼ ਇੱਕ ਕੂੜੇ ਦੇ ਲਿਫਾਫੇ ਦਾ ਕਿੰਨਾ ਕੁ ਵੱਡਾ ਹੁੰਦਾ ਹੈ। ਆਓ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ।
ਆਜੋ ਆਜੋ ਭਾਈ ਸਾਹਿਬ, ਜਾਓ। ਹਾਂ ਠੀਕ ਆ, ਮਾੜੇ ਜਿਹਾ ਮੂੰਹ ਖੋਲੋ।
ਨਹੀਂ, ਠੀਕ ਹੈ, ਮੈਂ ਗੱਲ ਕਰ ਰਿਹਾ, ਨਹੀਂ ਪਤਾ ਨਹੀਂ ਸੀ ਨਾ।
ਖੋਲ ਦੋ।
ਭਾਜੀ, ਗੱਲ ਠੀਕ ਹੈ, ਚੰਗਾ ਨਹੀਂ ਲੱਗਦਾ।
ਜਗ੍ਹਾ ਸਿੱਧਾ ਭਾਈ ਬਣਾ ਦੇ।
ਨਹੀਂ ਭਾਜੀ, ਮੈਂ ਮੈਂ ਕਹਿ ਰਿਹਾ ਗਲਤੀ ਹੋ ਗਈ।
ਬੋਲੋ ਫਿਰ, ਬੋਲੋ ਬੇਟੀ ਗੱਲ।
ਭਾਜੀ, ਅੱਗੋਂ ਦੀ ਨਹੀਂ ਕਰ
ਭਾਜੀ, ਅਸੀਂ ਖੋਲਦੇ ਚੰਗੇ ਨਹੀਂ ਲੱਗਦੇ, ਪੱਗ ਵਧੀਆ ਦਸਤਾਰ ਸਜਾਈ ਹੈ। ਰੁਮਾਲ ਲਾ ਲਓ
ਕੀ ਫਾਇਦਾ ਜਦ ਮੈਂ ਕਹਿ ਰਿਹਾ ਵੀ ਅੱਗੋਂ ਦੀ ਭਾਜੀ ਨਹੀਂ ਹੁੰਦਾ, ਮੈਂ ਕੀ ਕਰਦਾ ਯਾਰ।
ਭਾਜੀ, ਰੁਮਾਲ ਲਾ ਲਓ ਭਾਜੀ। ਅੱਗੇ ਸਾਡੇ ਵਰਗੇ ਰੋਜ਼ ਕਰੋ, ਅਸੀਂ ਤਾਂ ਹੁਣ ਤੁਹਾਡੇ ਲਈ ਖੜੇ ਹਾਂ ਭਾਜੀ।
ਨਹੀਂ, ਮੈਂ ਕਹਿ ਰਿਹਾ ਵੀ ਬਿਲਕੁਲ ਤੁਸੀਂ ਠੀਕ ਹੈ।
ਪਲੀਜ਼ ਪਲੀਜ਼ ਫੇਸ ਦਿਖਾ ਦਿਓ ਆਪ।
ਭਾਜੀ, ਚੰਗਾ ਲੱਗਦਾ।
ਦਿਖਾ ਦੇ, ਸਾਡਾ ਰਿਕਾਰਡ ਹੈ ਜੀ।
ਨਹੀਂ
ਕੌਣ ਵਾਸਤੇ ਤੋਂ ਕੁਝ ਨਹੀਂ
ਲਿਆਓ, ਖੋਲੋ। ਅਸੀਂ ਦੇਖ ਤਾਂ ਲਈਏ ਕਿਹੜੇ ਸੱਜਣ ਨੇ, ਕੱਲ੍ਹ ਨੂੰ ਕਿਤੇ ਹੋਰ ਕਿਆ ਥਾਂ ਤੇ ਆਪਾਂ ਇਕੱਠੇ ਹੋਣਾ।
ਭਾਜੀ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਕਰ
ਫਿਰ ਖੋਲ ਦਿਓ ਭਾਜੀ ਸੀ, ਖੋਲ ਦਿਓ,
ਇੱਥੇ ਰਹਿੰਦੇ ਆ ਦੋ ਮਹੀਨੇ ਸਾਡੇ ਦੇ ਨਾਲ।
ਖੋਲ ਦਿਓ ਪਲੀਜ਼
ਹੋਰ ਲੋ ਭਾਈ ਸਾਹਿਬ, ਤੁਸੀਂ ਚੰਗਾ ਨਹੀਂ ਲੱਗਦਾ ਜੀ।
ਭਾਜੀ, ਖੋਲ ਦਿਓ। ਮੈਂ ਕਿਉਂ ਵਾਰ-ਵਾਰ ਕਹਿੰਦਾ, ਲਾ ਲਓ ਕੁਛ ਨਹੀਂ।
ਗੱਲ ਕਰਨੀ ਤੁਹਾਨੂੰ ਕਿਹੜਾ ਸਮਝਾਉਣਾ ਹੀ ਹੈ,
ਅਸੀਂ ਤੁਹਾਡਾ
ਕੋਈ ਨਹੀਂ, ਮੈਂ ਪੈਸੇ ਕਰ
ਤੁਹਾਨੂੰ ਕਿਹੜਾ
ਅਸੀਂ ਤੁਹਾਡਾ ਚਿਹਰਾ ਦੇਖਣਾ ਚਾਹੁੰਦੇ ਹਾਂ।
ਮੈਂ ਭਾਜੀ ਕਰ
ਇਹ ਰੁਮਾਲ ਖੋਲੋ, ਖੋਲਣਾ ਮੈਨੂੰ ਆਉਂਦਾ, ਚੰਗਾ ਨਹੀਂ ਲੱਗਦਾ, ਖੋਲ ਦਿਓ।
ਬੋਲੋ ਬੋਲੋ, ਗੱਲ ਹੀ ਕਰਨੀ ਹੈ।
ਹੁਣ ਦੱਸੋ।
ਕੀ ਕੰਮ ਕਰਦੇ ਹੋ ਆਪਾਂ?
Gift house, Gift house.
ਹੈਂ? Gift house ਕਿੱਥੇ?
ਇੱਥੇ ਰੈਡੀ ਭਾਜੀ ਮੇਰੀ ਹੈ, ਮੈਂ ਵੀ ਗੱਲ ਕਰ ਰਿਹਾ ਤੁਹਾਨੂੰ, ਮੈਂ ਕਹਿ ਰਿਹਾ
ਕਿੱਥੇ ਭਾਜੀ? ਕਿੱਥੇ
ਜਵਾਬ ਦਿਓ ਕਿ ਤੁਹਾਨੂੰ ਕੀ ਲੱਗਦਾ?
ਮੈਂ ਗੱਲ ਕਰ ਰਿਹਾ ਕਿ ਅੱਗੋਂ ਦੀ ਤੁਹਾਨੂੰ ਮੈਂ
ਭਾਜੀ, ਕਿੱਥੇ ਆ ਗਿਫਟ ਹਾਊਸ?
ਨੇੜੇ ਹੀ ਜੀ ਦੇਖ ਲਓ।
ਭਾਜੀ ਨੇੜੇ ਕਿੱਥੇ? ਜੇ ਬਲਾਕ ਚ?
ਹਾਂਜੀ
ਜੇ ਬਲਾਕ ਇੱਧਰ ਪੈਂਦਾ ਜੀ।
ਹਾਂਜੀ ਮੈਂ ਕਹਿ ਰਿਹਾ ਤੁਹਾਨੂੰ ਕੋਈ ਗੱਲ
ਆਪਾਂ ਜੇ ਭਾਜੀ ਰਹਿੰਦੇ ਕਿੱਥੇ? ਭਾਜੀ ਰਹਿੰਦੇ ਕਿੱਥੇ ਹੋ?
ਨਹੀਂ ਚੰਗਾ ਲੱਗਦਾ।
ਵੱਡੇ ਵੀਰ ਜੀ ਰਹਿੰਦੇ ਕਿੱਥੇ ਹੋ? ਰਿਹਾਇਸ਼ ਕਿੱਥੇ ਹੈ? ਰਿਹਾਇਸ਼ ਕਿੱਥੇ ਆ
ਚਲੋ ਕੋਈ ਐਸੀ ਗੱਲ ਨਹੀਂ, ਹੁਣ ਮੈਂ ਗੱਲ ਕਰ ਰਿਹਾ,
ਭਾਜੀ? ਕੋਈ ਐਸੀ ਗੱਲ ਨਹੀਂ, ਜਿੰਨਾ ਲੰਬਾ ਕਰੋਗੇ ਗਲਤ ਹੋ ਜਾਊਗਾ, ਉਹ ਤਾਂ ਬਣੀ ਜਾਊਗੀ। ਤੁਸੀਂ ਦੱਸ ਦਿਓ ਕਿੱਥੇ ਰਹਿੰਦੇ ਹੋ।
ਮੈਂ ਗੱਲ ਕਰ ਰਿਹਾ, ਨਹੀਂ ਚੰਗਾ ਲੱਗਦਾ।
ਫਿਰ ਮੈਂ ਆਰਸੀ ਤਾਂ ਲੈਣੀ ਲੈਣੀ ਹੈ, ਮੈਨੂੰ ਐਡਰੈਸ ਵੀ ਪਤਾ ਲੱਗੂਗਾ।
ਚਲੋ ਨਾਲ ਕਹਿੰਦਾ ਤੁਹਾਡੇ ਨਾਲ ਗੱਲ ਕਰਦਾ।
ਇੱਥੇ ਕਰੋ ਜਿਹੜੀ ਗੱਲ ਕਰਨੀ ਹੈ।
ਕੋਈ
ਦੱਸ ਭਾਜੀ, ਮੈਨੂੰ ਇੱਥੇ ਐਡਰੈਸ ਦੱਸੋ ਕਿੱਥੇ ਰਹਿੰਦੇ। ਮਹੱਲਾ ਹੀ ਦੱਸ ਦਿਓ, ਮੈਂ ਤੁਹਾਨੂੰ ਮਕਾਨ ਨੰਬਰ ਹੀ ਪੁੱਛਦਾ ਪਿਆ, ਮਹੱਲਾ ਕਿਹੜਾ ਭਾਜੀ? ਮਹੱਲਾ ਕਿਹੜਾ ਵਾ? ਮਹੱਲਾ ਕਿਹੜਾ? ਮੈਂ ਵੀ ਉਹੀ ਗੱਲ ਕਰ ਰਿਹਾ। ਮਹੱਲਾ ਕਿਹੜਾ ਭਾਜੀ? ਮਹੱਲਾ ਕਿਹੜਾ ਭਾਜੀ?
ਠੀਕ ਹੈ,
ਮਹੱਲਾ ਕਿਹੜਾ ਭਾਜੀ? ਮਹੱਲਾ ਕਿਹੜਾ ਭਾਜੀ? ਕਿੱਥੇ ਰਹਿੰਦੇ ਹੋ ਭਾਜੀ?
ਠੀਕ ਹੈ, ਗੱਲ ਤਾਂ ਸੁਣੋ ਨਾ, ਮੈਂ
ਕਿੱਥੇ ਰਹਿੰਦੇ ਹੋ ਭਾਜੀ? ਕਿੱਥੇ ਰਹਿੰਦੇ ਹੋ? ਗੱਲ ਤਾਂ ਕਰ ਸੁਣੋ, ਮੇਰੀ ਗੱਲ ਦਾ ਜਵਾਬ ਦਿਓ। ਕਿਹੜੇ ਮਹੱਲੇ 'ਚ ਰਹਿੰਦੇ ਹੋ
ਕਿਸੇ ਕੰਟਰੀ
ਭਾਜੀ? ਕਿਹੜੇ ਮਹੱਲੇ 'ਚ ਰਹਿੰਦੇ ਹੋ?
ਮੇਰੀ
ਕਿੱਥੇ ਵੀ ਹੈ ਉਸਨੇ ਕਿਹੜੇ ਬਲਾਕ 'ਚ ਭਾਜੀ?
ਮੈਂ ਚਲੋ ਠੀਕ ਹੈ, ਤੁਸੀਂ ਪਲੀਜ਼
ਕਿਹੜੇ ਬਲਾਕ 'ਚ
ਭਾਜੀ ਠੀਕ ਹੈ,
ਭਾਜੀ? ਮੈਨੂੰ ਵੀ ਚੰਗਾ ਨਹੀਂ ਲੱਗਦਾ, ਮੈਂ ਇੱਕ ਕੁਐਸਚਨ ਇੰਨੀ ਵਾਰੀ ਬੋਲ ਰਿਹਾ, ਤੁਸੀਂ ਇੱਕ ਗੱਲ ਦਾ ਜਵਾਬ ਨਹੀਂ ਦਿੰਦੇ। ਮੈਨੂੰ ਕਿਹੜਾ ਚੰਗਾ ਲੱਗ ਰਿਹਾ ਵੀ ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ ਤੁਹਾਨੂੰ, ਇੰਨਾ ਪੁੱਛ ਰਿਹਾ ਵੀ ਕਿਹੜੇ ਬਲਾਕ 'ਚ ਰਹਿੰਦੇ ਹੋ? ਆਈ ਬਲਾਕ। ਤੁਹਾਨੂੰ ਇਹ ਪਤਾ ਕਿ ਇੱਥੇ ਏਜੰਟ ਦੇ ਪਿੱਛੇ ਕਾਰਪੋਰੇਸ਼ਨ ਦਾ ਕੰਪੈਕਟਰ ਲੱਗਿਆ ਹੋਇਆ ਪਤਾ ਹੈ ਨਾ? ਤੁਹਾਡੇ ਘਰੋਂ ਕੋਈ ਕੂੜਾ ਲੈਣ ਆਉਂਦਾ? ਆਪਾਂ ਨੂੰ ਫੇਰ ਸ਼ਰਮ ਨਹੀਂ ਆਉਂਦੀ ਵੀ ਜਿਹੜਾ ਘਰੋਂ ਕੂੜਾ ਲੈਣ ਆਉਂਦਾ ਸੀ ਆ ਉਹਨੂੰ ਦੇ ਦਈਏ। ਆ ਫਿਰ ਇੱਥੇ ਕਿਉਂ ਆਏ ਹੋ? ਆਈ ਬਲਾਕ ਕਿੱਧਰ ਹੈ? ਤੁਸੀਂ ਕਿੱਥੇ ਕੂੜਾ ਸਿੱਟਣ ਆਏ ਹੋ ਭਾਜੀ? ਸੌਰੀ, ਤੁਸੀਂ ਪੇ ਨਹੀਂ ਕਰਦੇ ਤਾਂ ਜੇ ਤੁਸੀਂ ਪੇ ਕਰਦੇ ਹੋਵੋਗੇ ਤਾਂ ਤੁਸੀਂ ਆਈ ਬਲਾਕ ਛੱਡ ਕੇ ਇੱਥੇ ਕੂੜਾ ਸਿੱਟਣ ਨਾ ਆਵੋ ਰੇਲਵੇ ਲਾਈਨ ਦੇ ਨਾਲ।
ਤੁਸੀਂ ਚਲੋ
ਪੜ੍ਹੇ ਲਿਖੇ ਹੋ ਤੁਸੀਂ।
ਮੈਂ ਬੋਲੀ, ਮੈਂ ਧਿਆਨ ਰੱਖਦਾ ਇਸ ਚੀਜ਼ ਦਾ, ਕੀ ਤਾਂ ਅੱਛਾ ਨਹੀਂ ਲੱਗਦਾ, ਚਲੋ ਕੋਈ
ਅੱਛਾ ਸਾਨੂੰ ਲੱਗ ਰਿਹਾ ਯਾਰ, ਅਸੀਂ ਨੌਂ ਤੋਂ ਪੰਜ ਦਫ਼ਤਰ ਕੰਮ ਕਰਦੇ ਹਾਂ, ਤੁਹਾਡੇ ਵਰਗੇ ਬੇਵਕੂਫਾਂ ਲਈ ਅਸੀਂ ਇੱਥੇ ਖੜੇ ਹਾਂ ਰਾਤ ਨੂੰ, ਜਿਹੜੇ ਅਸੀਂ ਰੋਜ਼ ਇੱਥੇ ਦੂਜੇ ਦੇ ਸਫਾਈ ਕਰਾਉਂਦੇ ਆ, ਆ ਤੁਹਾਡੇ ਵਰਗੇ ਗੰਦ ਪਾ ਕੇ ਜਾਂਦੇ ਆ।
ਮੈਂ ਧਿਆਨ ਰੱਖ
ਘਰਾਂ ਦਾ ਲਿਆ ਲਿਆ ਕੇ ਤੁਸੀਂ ਲੋਕ ਕੂੜਾ ਸੁੱਟਦੇ ਹੋ ਇੱਥੇ। ਔਰ ਅਸੀਂ ਫੋਰਥ ਕਲਾਸ ਜਾਂ ਲੇਬਰ ਕਲਾਸ ਨੂੰ ਕੀ ਕਹੀਏ ਜਿਹੜੇ ਅਨਪੜ੍ਹ ਨੇ? ਤੁਸੀਂ ਤਾਂ ਚੰਗੇ ਭਲੇ ਪੜ੍ਹੇ ਲਿਖੇ ਹੋ ਯਾਰ।
ਚਲੋ ਠੀਕ, ਮੈਂ ਆਪਣਾ ਧਿਆਨ ਰੱਖਦਾ ਆਰਟੀ ਨਹੀਂ ਹੈ।
ਆਰਸੀ ਦਿਓ, ਆਰਸੀ ਦਿਓ, ਚੱਲੇ ਕਿੱਥੇ ਹੋ? ਗੱਡੀ ਬੰਦ ਲੈਫਟ ਲਾਈਨ ਹੋ ਗਈ।
ਲਾਇਸੈਂਸ ਹੋਊਗਾ,
ਨਾਮ ਦੱਸੋ।
ਲਾਇਸੈਂਸ ਹੋਊਗਾ। ਉਹਨਾਂ ਚੱਕ ਲਿਆ ਡਾਕੂਮੈਂਟ, ਕੋਈ ਨਹੀਂ ਚੱਕਿਆ। ਭਾਜੀ ਇਹਨੂੰ ਗੱਡੀ ਬਿਠਾਓ, ਘਰੇ ਛੱਡਿਆ, ਸਕੂਟਰ ਚਾਬੀ ਚਾਬੀ ਸਵੇਰੇ ਆ ਕੇ ਜੁਰਮਾਨਾ ਭੁਗਤੋ ਤੇ ਚੜਾ।
ਨਾ।
ਨਹੀਂ, this is ਉਹ
ਸੌਰੀ।
ਨਹੀਂ ਨਹੀਂ, ਸਾਈਡ
ਕੀ ਹੋ ਗਈ ਸਾਈਡ?
ਗਲਤੀ ਮੈਂ ਮੈਂ ਕਰ ਰਿਹਾ ਮਿਸਟੇਕ ਆ ਮੇਰੀ।
ਕਿੱਥੇ ਕਿੱਥੇ ਰਹਿੰਦੇ?
ਮੈਂ ਤਾਂ
ਕਿੱਥੇ?
ਹਾਂ ਜੀ,
ਕਿਹੜੇ ਬਾਤ? ਕਿੰਨਾ ਪੜ੍ਹੇ? ਕਿੰਨਾ ਪੜ੍ਹੇ?
ਉਹ ਮੇਰੀ ਮਿਸਟੇਕ ਆ। ਮੈਂ ਮੈਂ ਸਮਝ ਰਿਹਾ ਨਹੀਂ ਕੀ ਕਹਿਣਾ ਚਾਹੁੰਦਾ।
ਨਹੀਂ, ਕਿੱਥੇ?
ਮੇਰੇ ਸੌ ਪਰਸੈਂਟ ਮੇਰੀ ਸ਼ਹਿਰ ਮੇਰੀ ਸੌ ਪਰਸੈਂਟ ਮਿਸਟੇਕ ਆ, ਮੈਂ ਮੰਨ ਰਿਹਾ। ਮੈਂ ਤੁਹਾਨੂੰ ਪਹਿਲੇ ਟਾਈਮ ਹੀ ਕਹਤਾ, ਮੇਰੀ ਮਿਸਟੇਕ ਹੈ
ਬਾਈ ਜੀ, ਆਪਾਂ ਚੰਗਾ ਲੱਗਦਾ ਇਹ ਕੰਮ?
ਭਾਈ, ਗਲਤੀ ਮੈਂ ਤਾਂ ਮੰਨ ਰਿਹਾ, ਮੈਂ ਤਾਂ ਸੌ ਪਰਸੈਂਟ ਇਹ ਨਹੀਂ ਮੈਂ ਉਹ ਕਹਿ ਰਿਹਾ ਮੇਰੀ ਮਿਸਟੇਕ।
ਅੱਜ ਤੋਂ ਤੁਹਾਡਾ ਪੰਜ ਮਿੰਟ ਚ ਨਾ ਆ ਉਹਦੇ ਪੌਣਾ ਵੀ ਦਸ ਮਿੰਟ ਸਾਫ਼ ਹੁੰਦਾ ਜਦ ਕਿ ਗੰਦ ਤੁਸੀਂ ਲੋਕ ਪਾਉਂਦੇ ਹੋ।
ਹੈਲੋ, ਮਿਸਟੇਕ ਆ ਭਾਈ, ਸੌ ਪਰਸੈਂਟ।
ਠੀਕ ਹੈ ਨਾ? ਜ਼ਿੰਮੇਵਾਰੀ ਸਾਡੀ ਹੈ। ਸਾਨੂੰ ਕੋਈ ਸ਼ੌਕ ਹੈ ਵੀ ਅਸੀਂ ਅੱਧੀ ਰਾਤ ਨੂੰ ਵੀ ਇੱਥੇ ਖੜੇ ਤੁਹਾਡੇ ਵਰਗੇ ਲੋਕਾਂ ਨੂੰ ਫੜਨ ਦਾ? ਆਰਸੀ ਕਿੱਥੇ ਹੈ ਜੀ?
ਨਹੀਂ ਭਾਈ, ਇਸ ਮਿਲਦੇ ਹੁੰਦੇ।
ਪੰਜ ਵਜੇ ਗੱਡੀ ਪਾਉਂਦੇ।
ਮੈਂ ਗੱਡੀ ਛੱਡ ਕੇ ਭਾਈ ਪਹਿਲਾਂ ਮੈਂ ਤਾਂ ਕਹਿੰਦੇ ਆਸੀ ਲੈਂਦਾ।
ਯਾਰ, ਤੂੰ ਲਾ ਗੱਡੀ ਜਾਓ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।